ਇਹ ਪ੍ਰੋਜੈਕਟ Sabar Foundation Khalsa Aid ਦੀ ਮਦਦ ਨਾਲ ਚਲਾ ਰਿਹਾ ਹੈ, ਜਿਹਦੇ ਵਿੱਚੋਂ ਰੀਸੈਂਟਲੀ ਜਿਹੜੀਆਂ ਪੰਜਾਬ ਪੁਲਿਸ ਦੀ ਵਿੱਚ ਸਾਡੀਆਂ ਨੀਅਰਲੀ ਸਤਵੰਜਾ ਸਿਲੈਕਸ਼ਨਸ ਹੋਈਆਂ ਹੈ ਜੀ, ਦੋ ਜੇਲ੍ਹ ਵਾਰਡਨ ਹੋਏ ਹੈ ਜੀ ਅਤੇ ਇੱਕ ਐਗਰੀਕਲਚਰ ਡਿਵੈਲਪਮੈਂਟ ਆਫਿਸਰ।
ਸਰ, ਮੈਂ ਇਸ ਪ੍ਰੋਜੈਕਟ ਬਾਰੇ ਥੋੜ੍ਹਾ ਇਹ ਵੀ ਜਾਣਨਾ ਚਾਹਾਂਗੀ ਕਿ ਪ੍ਰੋਜੈਕਟ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਉਂਕਿ ਜੇ ਆਪਾਂ ਨਾਰਮਲ U P S C aspirant ਦੇ ਜੇ ਆਪਾਂ ਐਗਜ਼ਾਮਸ ਦੀ ਗੱਲ ਕਰੀਏ ਤਾਂ ਕੁਝ ਕੁ ਮਹੀਨਿਆਂ ਦੇ ਹੀ ਮਤਲਬ ਹਜ਼ਾਰਾਂ ਚਾਰਜਸ ਹੁੰਦੇ ਨੇ, ਕਦੀ ਚੌਂਹਠ ਹਜ਼ਾਰ ਚਾਰਜ ਹੁੰਦਾ ਹੈ, ਕਦੀ ਬੱਤੀ ਹਜ਼ਾਰ ਚਾਰਜ ਹੁੰਦਾ। ਤਾਂ ਤੁਹਾਨੂੰ ਕਿਵੇਂ ਸੋਚਿਆ ਕਿ ਹਾਂ, ਇਸ ਨੂੰ ਫ੍ਰੀ ਦੇ ਵਿੱਚ ਕੋਚਿੰਗ ਕਰਵਾਈ ਜਾਵੇ?
ਉਹ ਕੋਰਸਿਸ ਇੰਟਰੋਡਿਊਸ ਕਰਵਾਏ ਗਏ ਜਿਨ੍ਹਾਂ ਦੀਆਂ ਜੋਬ ਪਲੇਸਮੈਂਟਸ ਨਹੀਂ ਸੀਗੀਆਂ ਪੰਜਾਬ ਦੇ ਵਿੱਚ, B C A, B I T, B Com professional. ਸੋ ਇਹ ਸਾਰੇ ਜਿੰਨੇ ਵੀ ਕੋਰਸਿਸ ਸੀਗੇ, ਉਹਨਾਂ ਦੀ ਜੋਬਸ ਨਹੀਂ ਸੀਗੀਆਂ। ਦੂਸਰਾ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਵੀਕਲੀ ਇੱਕ ਨਾ ਜੀ ਟੈਸਟ ਸੀਰੀਜ਼ ਰੱਖੀਆਂ ਹੋਈਆਂ ਹੈ। ਉਹ ਟੈਸਟ ਸੀਰੀਜ਼ ਦੇ ਵਿੱਚ ਅਸੀਂ ਕਹਿ ਲਓ ਕਿ ਜੋ ਵੀ ਵੀਕਲੀ ਪੜ੍ਹਾਇਆ ਜਾਂਦਾ, ਉਹਦਾ ਪ੍ਰੋਪਰ U P S C ਦੇ ਜਿਹੜਾ ਪੈਟਰਨ ਹੈ, ਉਹਦੇ ਹਿਸਾਬ ਨਾਲ ਅਸੀਂ ਉਹਨਾਂ ਦੇ ਟੈਸਟ ਲੈਂਦੇ ਹਾਂ, ਉਹਨਾਂ ਨੂੰ ਇਵੈਲੂਏਟ ਕਰਦੇ ਹਾਂ। ਅਤੇ ਸਾਡੀ ਜਿਹੜੀ ਇੱਕ ਹੋਰ ਚੀਜ਼, ਜਿਹੜੀ ਤੁਸੀਂ ਪਹਿਲੇ ਸਵਾਲ ਪੁੱਛਿਆ ਸੀ ਕਿ ਸਾਡੀ ਸ਼ਰਤ ਜਿਹੜੀ ਇਹ ਹੈ ਕਿ ਇਹ ਨਹੀਂ ਕਿ ਫ੍ਰੀ ਚੀਜ਼ ਆ ਅਤੇ ਆਪਾਂ ਉਹਨੂੰ ਜਸਟ ਐਨਰੋਲ ਕਰ ਲਈਏ ਅਤੇ ਐਨਰੋਲ ਕਰਕੇ ਉਹਨੂੰ ਰੱਖੀ ਰੱਖੀਏ। ਅਤੇ ਅਸੀਂ ਵੀ ਤੁਹਾਨੂੰ ਅੱਜ ਇੰਟਰਵਿਊ 'ਚ ਦੱਸ ਦਈਏ, ਸਾਡੇ ਕੋਲ ਤਿੰਨ ਹਜ਼ਾਰ ਬੱਚਾ ਪੜ੍ਹ ਰਿਹਾ। ਐਨਰੋਲਮੈਂਟ ਬੇਸ਼ੱਕ ਤਿੰਨ ਹਜ਼ਾਰ ਹੋਈਆਂ, ਪਰ ਡਰੋਪ ਆਊਟਸ ਰੇਸ਼ੋ ਵੀ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਐਗਜ਼ਾਮ ਕਾਫੀ ਟਫ ਹੈ। ਕਈ ਸਟੂਡੈਂਟਸ ਨੂੰ ਲੱਗਦਾ ਕਿ ਨਹੀਂ, ਮੈਂ ਇਹਨੂੰ ਨਹੀਂ ਕਰ ਪਾਵਾਂਗਾ। ਸੋ ਉਹ ਪਹਿਲੇ ਫੇਜ਼ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਇੱਦਾਂ ਦੇ ਸਟੂਡੈਂਟਸ ਨੂੰ ਜਿਹੜੇ ਨੋਨ ਸੀਰੀਅਸ ਹੈ, ਉਹਨਾਂ ਨੂੰ ਬਾਹਰ ਕੱਢ ਦਿੰਦੇ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab. ਪੰਜਾਬ ਦੇ ਵਿੱਚ U P S C ਐਸਪੀਰੈਂਟਸ ਨੂੰ ਫ੍ਰੀ ਕੋਚਿੰਗ ਦੇਣ ਦੇ ਲਈ NGO ਦੇ ਵੱਲੋਂ ਇੱਕ ਨੇਕ ਉਪਰਾਲਾ ਕੀਤਾ ਗਿਆ ਹੈ। ਇਸ NGO ਦਾ ਨਾਮ Sabar Foundation ਹੈ, ਜਿਨ੍ਹਾਂ ਦੇ ਵੱਲੋਂ Khalsa Aid ਦੇ ਨਾਲ ਮਿਲ ਕੇ ਇਹ ਨੇਕ ਉਪਰਾਲਾ ਕੀਤਾ ਗਿਆ। UPSC ਹੋਵੇ ਜਾਂ ਫਿਰ ਪੀਪੀਐਸਸੀ ਹੋਵੇ, ਉਹਨਾਂ ਦੇ ਜਿਹੜੇ ਐਸਪੀਰੈਂਟਸ ਨੇ ਉਹਨਾਂ ਨੂੰ ਫ੍ਰੀ ਕੋਚਿੰਗ ਦੇਣ ਦੇ ਲਈ ਇਹਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ। ਤਾਂ ਕੀ ਕੁਝ ਇਹਨਾਂ ਦੇ ਵੱਲੋਂ ਕੈਂਡੀਡੇਟਸ ਦੇ ਲਈ ਕ੍ਰਾਈਟੀਰੀਆ ਰੱਖਿਆ ਹੋਇਆ ਹੈ, ਕਿਸ ਆਫਲਾਈਨ ਜਾਂ ਫਿਰ ਆਨਲਾਈਨ ਮੋਡ ਦੇ ਵਿੱਚ ਕਿਸ ਤਰੀਕੇ ਕਲਾਸਿਸ ਦਿੰਦੇ ਨੇ? ਤਾਂ ਮੇਰੇ ਨਾਲ ਇਸ ਪੂਰੇ ਫਾਊਂਡੇਸ਼ਨ ਦੇ ਜਿਹੜੇ ਮੈਂਬਰ ਹੈਗੇ ਨੇ ਜਸਪ੍ਰੀਤ, ਉਹ ਮੌਜੂਦ ਨੇ, ਉਹਨਾਂ ਦੇ ਕੋਲੋਂ ਆਪਾਂ ਜਾਣਕਾਰੀ ਲੈਂਦੇ ਹਾਂ। ਜਸਪ੍ਰੀਤ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਹਾਂ। ਤੁਹਾਡਾ ਅਤੇ Tv Punjab ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹਨੂੰ ਕਵਰ ਕਰਨ ਦੇ ਲਈ ਇੱਥੇ ਆਏ ਹੋ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਸ ਪ੍ਰੋਜੈਕਟ ਬਾਰੇ ਜਾਣਨਾ ਚਾਹਾਂਗੀ। Sabar Foundation ਤੇ Khalsa Aid ਨੇ ਮਿਲ ਕੇ ਇੱਕ ਬਹੁਤ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪੰਜਾਬ ਦੇ ਵਿਦਿਆਰਥੀਆਂ ਨੂੰ ਇੱਕ ਮਤਲਬ ਚੰਗਾ ਰਾਹ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤੇ ਇਸ ਪ੍ਰੋਜੈਕਟ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਪ੍ਰੋਜੈਕਟ ਜੀ, ਇਸ ਦਾ ਨਾਮ ਹੈ ਫਾਊਂਡੇਸ਼ਨ ਪੰਜਾਬ, ਅਤੇ ਇਹ ਪ੍ਰੋਜੈਕਟ Sabar Foundation Khalsa Aid ਦੀ ਮਦਦ ਨਾਲ ਚਲਾ ਰਿਹਾ ਹੈ। ਇਹ ਦੋ ਸਾਲ ਹੋ ਗਏ ਜੀ ਸਾਨੂੰ ਪ੍ਰੋਜੈਕਟ ਸ਼ੁਰੂ ਕੀਤਿਆਂ ਨੂੰ। ਜਿਹੜੇ ਅਸੀਂ UPSC ਦੇ ਸਟੂਡੈਂਟਸ ਲਏ ਸੀਗੇ, ਉਹਨਾਂ ਸਟੂਡੈਂਟਸ ਨੂੰ ਜਿਹੜਾ ਸਾਡਾ ਟਾਰਗੇਟ ਦੋ ਹਜ਼ਾਰ ਪੱਚੀ ਸੀਗਾ, ਜਿਨ੍ਹਾਂ ਨੇ ਇਸ ਸਾਲ ਐਗਜ਼ਾਮ ਦੇਣੇ ਆ। ਸੋ ਇਨ ਦਾ ਮੀਨ ਟਾਈਮ ਅਸੀਂ ਜਿਹੜੇ ਹੋਰ ਵੀ ਕੰਪੀਟੀਟਿਵ ਜਾਂ ਜਾਂ ਸਬੋਰਡੀਨੇਟ ਐਗਜ਼ਾਮਸ ਆਏ ਆ, ਅਤੇ ਸਟੂਡੈਂਟਸ ਨੂੰ ਕਿਹਾ ਸੀ ਕਿ ਤੁਸੀਂ ਉਹਨਾਂ ਐਗਜ਼ਾਮਸ ਨੂੰ ਵੀ ਇੱਕ ਵਾਰੀ ਪ੍ਰਪੇਅਰ ਕਰੋ। ਪ੍ਰਪੇਅਰ ਕਰਨ ਦੇ ਬਾਅਦ ਕੁਛ ਐਗਜ਼ਾਮ ਦਿੱਤੇ ਆ, ਜਿਹਦੇ ਵਿੱਚੋਂ ਰੀਸੈਂਟਲੀ ਜਿਹੜੀਆਂ ਪੰਜਾਬ ਪੁਲਿਸ ਦੀ ਵਿੱਚ ਸਾਡੀਆਂ ਨੀਅਰਲੀ ਸਤਵੰਜਾ ਸਿਲੈਕਸ਼ਨਸ ਹੋਈਆਂ ਹੈ ਜੀ, ਦੋ ਜੇਲ੍ਹ ਵਾਰਡਨ ਹੋਏ ਆ ਜੀ ਅਤੇ ਇੱਕ ਐਗਰੀਕਲਚਰ ਡਿਵੈਲਪਮੈਂਟ ਆਫਿਸਰ ਦੀ ਜਿਹੜੀ ਹੈ ਸਾਡੀ ਕਹਿ ਲਓ ਕਿ ਸਾਡੀ ਦੋ ਸਾਲਾਂ ਦੀ ਜਿਹੜੀ ਮਿਹਨਤ ਆ। ਅਤੇ ਸੋ ਅਸੀਂ ਹੁਣ ਅੱਗੇ ਰੀਸੈਂਟਲੀ Punjab Government ਨੇ ਤਿੰਨ ਸੌ ਪਲੱਸ ਪੋਸਟ ਪੀ ਪੀ ਐਸ ਸੀ ਦੇ ਵਿੱਚ ਜਿਹੜੀਆਂ ਉਹਦੀ ਪਬਲਿਸ਼ ਕੀਤੀ ਹੈ ਅਤੇ ਉਹਦੇ ਵਾਸਤੇ ਅਸੀਂ ਅਗਲਾ ਜਿਹੜਾ ਹੁਣ ਬੈਚ ਤਿਆਰ ਕਰ ਰਹੇ ਹਾਂ। ਇਹ ਕੋਰਸ ਔਨਲਾਈਨ ਵੀ ਚੱਲ ਰਿਹਾ ਆ ਅਤੇ ਔਫਲਾਈਨ ਵੀ ਚੱਲ ਰਿਹਾ ਆ। ਅਤੇ ਔਫਲਾਈਨ ਜਿਹੜਾ ਸੈਂਟਰ ਅਸੀਂ ਜਲੰਧਰ 'ਚ ਓਪਨ ਕੀਤਾ ਆ, ਜਿਹਦੇ ਵਿੱਚ ਸਾਡੇ ਕੋਲ ਨੀਅਰਲੀ ਫਿਫਟੀ ਸਟੂਡੈਂਟਸ ਜਿਹੜੇ ਅਸੀਂ ਉਹਨਾਂ ਦਾ ਬੈਚ ਰੱਖਾਂਗੇ। ਅਤੇ ਔਫਲਾਈਨ ਦੇ ਵਿੱਚ ਸਾਡੇ ਕੋਲ ਇਸ ਟਾਈਮ ਕਹਿ ਲਓ ਕਿ ਨੀਅਰਲੀ ਜਿਹੜਾ ਸਾਡੀ ਐਪ ਜਿਹੜੀ ਡਾਊਨਲੋਡ ਕੀਤੀ ਹੈ, ਨੀਅਰਲੀ ਤਿੰਨ ਕੁ ਹਜ਼ਾਰ ਦੇ ਲਾਗੇ ਜਿਹੜੀ ਸਟੂਡੈਂਟਸ ਨੇ ਕੀਤੀ ਆ, ਬਟ ਜਿਹੜੇ ਸਿਲੈਕਸ਼ਨ ਹੋਈ ਸੀ ਉਹ ਨੀਅਰਲੀ ਹਜ਼ਾਰ ਕੁ ਸਟੂਡੈਂਟਸ ਦੀ ਹੋਈ ਸੀਗੀ। ਅਤੇ ਇਸੇ ਤਰੀਕੇ ਜਦੋਂ ਅਸੀਂ ਕਾਂਸਟੇਬਲ ਦੇ ਲਈ ਵੀ ਸ਼ੁਰੂ ਕੀਤਾ ਸੀ, ਉਦੋਂ ਨੀਅਰਲੀ ਥਾਊਸੈਂਡ ਸਾਡੇ ਕੋਲ ਡਾਊਨਲੋਡ ਸੀਗੇ ਅਤੇ ਡੇਢ ਤੋਂ ਦੋ ਸੌ ਸਟੂਡੈਂਟਸ ਨੂੰ ਜਿਹੜਾ ਅਸੀਂ ਉਹਦੇ ਵਿੱਚ ਤਿਆਰੀ ਕਰਵਾਈ ਸੀਗੀ ਜੀ। ਸੋ ਇਸ ਤਰੀਕੇ ਅਸੀਂ ਲਾਈਕ ਨੂੰ ਤੁਹਾਡੇ ਥਰੂ ਜਿਹੜਾ ਮੈਸੇਜ ਤਾਂ ਇਹੀ ਦੇਣਾ ਚਾਹੁੰਦੇ ਕਿ ਵੱਧ ਤੋਂ ਵੱਧ ਸਟੂਡੈਂਟਸ ਇਹਦੇ ਵਿੱਚ ਐਨਰੋਲ ਹੋਣ ਜੀ, ਕਿ ਕਿਉਂਕਿ ਔਨਲਾਈਨ ਦੇ ਵਿੱਚ ਕੋਈ ਲਿਮਿਟ ਨਹੀਂ ਹੈਗੀ ਜੀ।
ਸਰ, ਮੈਂ ਕ੍ਰਾਈਟੀਰੀਆ ਜਾਣਨਾ ਚਾਹਾਂਗੀ ਕਿ ਜਿਹੜੇ ਕੈਂਡੀਡੇਟਸ ਤੁਸੀਂ ਸਿਲੈਕਟ ਕਰਦੇ ਹੋ, ਚਾਹੇ ਉਹ ਆਫਲਾਈਨ ਹੋਵੇ ਚਾਹੇ ਆਨਲਾਈਨ ਹੋਵੇ, ਤਾਂ ਉਹਦੇ ਲਈ ਕੀ ਕ੍ਰਾਈਟੀਰੀਆ ਰਹਿੰਦਾ ਹੈਗਾ?
ਦੇਖੋ, ਔਨਲਾਈਨ ਸਭ ਤੋਂ ਪਹਿਲਾਂ ਤਾਂ ਜਿਹੜਾ ਸਾਡਾ ਕ੍ਰਾਈਟੀਰੀਆ ਜੇ ਤੁਸੀਂ ਪੁੱਛੋ ਨਾ ਜੀ, ਸਾਡੀ ਸ਼ਰਤ ਇੱਕੋ ਇੱਕ ਕਿ ਸਟੂਡੈਂਟ ਪੰਜਾਬ ਦਾ ਹੋਣਾ ਚਾਹੀਦਾ, ਇਹ ਪੰਜਾਬ ਨੇਟਿਵ ਦੇ ਲਈ ਹੈਗੀ ਆ। ਅਤੇ ਦੂਸਰਾ ਜਿਹੜਾ ਸਾਡਾ ਕਹਿ ਲਓ ਕਿ ਇਹਦਾ how how to get like selected in these courses ਬੜਾ ਸਿੰਪਲ ਹੈ ਕਿ ਔਨਲਾਈਨ ਕੋਰਸ ਲਈ ਤੁਸੀਂ ਆਪਣੇ ਡਾਕੂਮੈਂਟ ਸਬਮਿਟ ਕਰਨੇ ਆ ਔਨਲਾਈਨ ਐਪ ਦੇ ਵਿੱਚ ਆ ਕੇ। ਉਹਦੇ ਬਾਅਦ ਸਾਡਾ ਹੈਲਪ ਲਾਈਨ ਨੰਬਰ ਹੈ ਜੀ ਇੱਕ, ਉਸ ਹੈਲਪਲਾਈਨ ਨੰਬਰ 'ਤੇ ਕਾਲ ਕਰਕੇ ਉਹ ਜਦੋਂ ਤੁਹਾਡੇ ਡਾਕੂਮੈਂਟਸ ਨੂੰ ਇਵੈਲੂਏਟ ਕਰ ਲੈਂਦੇ ਆ, ਤੁਹਾਨੂੰ ਯੂਜ਼ਰ ਨੇਮ ਅਤੇ ਪਾਸਵਰਡ ਅਸੀਂ ਦੇ ਦਿੰਦੇ ਆ। ਅਤੇ ਸੇਮ ਜਦੋਂ ਜਿਹੜਾ ਔਫਲਾਈਨ ਹੈਗਾ ਆ, ਔਫਲਾਈਨ ਦੇ ਵਿੱਚ ਤੁਹਾਨੂੰ ਜਲੰਧਰ ਸਾਡੇ ਸੈਂਟਰ ਦੇ ਵਿੱਚ ਆਉਣਾ ਪਵੇਗਾ। ਉੱਥੇ ਆ ਕੇ ਤੁਹਾਡਾ ਇੱਕ ਇੱਕ ਟੈਸਟ ਹੋਊਗਾ ਜੀ। ਉਸ ਟੈਸਟ ਦੇ ਹਿਸਾਬ ਦੇ ਨਾਲ ਅਸੀਂ ਜਿਹੜੇ ਸਟੂਡੈਂਟਸ ਨੂੰ ਇਵੈਲੂਏਟ ਕਰਕੇ ਅਤੇ ਉੱਥੇ ਅਸੀਂ ਜਿਹੜੀ ਆਪਣੇ ਸੀਟਸ ਨੂੰ ਭਰਾਂਗੇ ਜੀ।
ਅੱਛਾ ਸਰ, ਜਲੰਧਰ ਸੈਂਟਰ ਕਿੱਥੇ ਹੈਗਾ ਤੇ ਕਿੰਨੇ ਕੁ ਬੱਚੇ ਤੁਸੀਂ ਇੱਕ ਬੈਚ ਦੇ ਵਿੱਚ ਰੱਖਦੇ ਹੋ ਤੇ ਇਸ ਸਮੇਂ ਕਿੰਨੇ ਬੈਚ ਚੱਲ ਰਹੇ?
ਹਜੇ ਬੈਚ ਹੀ ਸ਼ੁਰੂ ਕਰਨਾ ਜੀ, ਉੱਦਾਂ ਜਿਹੜੇ ਸਾਡੇ ਕੋਲ ਸਟੂਡੈਂਟਸ ਆ ਰਹੇ ਅਸੀਂ ਉਹਨਾਂ ਨੂੰ ਤਾਂ ਕਲਾਸਿਸ ਲਗਵਾ ਰਹੇ ਹਾਂ। ਜਲੰਧਰ ਬੈਚ ਹੀ ਸ਼ੁਰੂ ਕਰਨਾ ਹੈਗਾ। ਨੀਅਰਲੀ ਅਸੀਂ ਫਿਫਟੀ ਸਟੂਡੈਂਟਸ ਦਾ ਟਾਰਗੇਟ ਲੈ ਕੇ ਚੱਲੇ ਹਾਂ। ਸੋ twenty five twenty five I think ਦੋ ਬੈਚਿਸ ਬਣਨਗੇ ਜੀ ਉਹ।
ਅੱਛਾ ਸਰ, ਤੁਹਾਡਾ ਸੈਂਟਰ ਕਿੱਧਰ ਹੈ?
ਜਲੰਧਰ ਜਿਮਖਾਨਾ ਕਲੱਬ ਜਿਹੜਾ ਹੈਗਾ, ਉਹਦੀ ਐਂਟਰੈਂਸ ਗੇਟ ਦੇ ਬਿਲਕੁਲ ਆਪੋਜ਼ਿਟ ਸੈਕਿੰਡ ਫਲੋਰ ਦੇ ਉੱਪਰ ਇੱਕੋ ਬਿਲਡਿੰਗ ਹੈ ਜੀ ਉੱਥੇ, ਉਹਦੀ ਸੈਕਿੰਡ ਫਲੋਰ ਦੇ ਉੱਤੇ ਹੈ ਜੀ।
ਜੀ ਸਰ, ਮੈਂ ਇਸ ਪ੍ਰੋਜੈਕਟ ਬਾਰੇ ਥੋੜ੍ਹਾ ਇਹ ਵੀ ਜਾਣਨਾ ਚਾਹਾਂਗੀ ਕਿ ਪ੍ਰੋਜੈਕਟ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਉਂਕਿ ਜੇ ਆਪਾਂ ਨਾਰਮਲ U P S C aspirant ਦੇ ਜੇ ਆਪਾਂ ਐਗਜ਼ਾਮਸ ਦੀ ਗੱਲ ਕਰੀਏ ਤਾਂ ਕੁਝ ਕੁ ਮਹੀਨਿਆਂ ਦੇ ਹੀ ਮਤਲਬ ਹਜ਼ਾਰਾਂ ਚਾਰਜਸ ਹੁੰਦੇ ਨੇ, ਕਦੀ ਚੌਂਹਠ ਹਜ਼ਾਰ ਚਾਰਜ ਹੁੰਦਾ ਹੈ, ਕਦੀ ਬੱਤੀ ਹਜ਼ਾਰ ਚਾਰਜ ਹੁੰਦਾ। ਤਾਂ ਤੁਹਾਨੂੰ ਕਿਵੇਂ ਸੋਚਿਆ ਕਿ ਹਾਂ ਇਸ ਨੂੰ ਫ੍ਰੀ ਦੇ ਵਿੱਚ ਕੋਚਿੰਗ ਕਰਵਾਈ ਜਾਵੇ?
ਦੇਖੋ, ਇਹਦੀ ਸ਼ੁਰੂਆਤ ਦਾ ਸਿਲਸਿਲਾ ਤਾਂ ਬਹੁਤ ਲੰਬਾ ਹੈ ਜੀ।
ਜੇ ਪੰਜਾਬ ਦੀ ਹਿਸਟਰੀ ਪੜ੍ਹੀ ਜਾਵੇ ਤਾਂ ਸਾਨੂੰ ਇੱਦਾਂ ਦੇ ਕੋਰਸਿਸ ਦੀ ਪਹਿਲੇ ਦਿਨ ਤੋਂ ਲੋੜ ਸੀਗੀ ਜੀ, ਪਰ ਹੌਲੀ ਹੌਲੀ ਸਮਾਂ ਇੱਦਾਂ ਦਾ ਆ ਜਾਂਦਾ ਕਿ ਜਿੱਥੇ ਪੰਜਾਬ ਦੇ ਵਿੱਚ ਨਾਈਨਟੀ ਨਾਈਨ ਪਰਸੈਂਟ ਜਿਹੜੇ ਆਫੀਸਰਸ ਜਿਹੜੇ I I S I P S ਹੁੰਦੇ ਸੀ, ਪੰਜਾਬ ਕੈਡਰ 'ਤੇ ਜਿਹੜੇ ਹੁੰਦੇ ਸੀ, ਉਹ ਪੰਜਾਬੀ ਹੁੰਦੇ ਸੀਗੇ। ਅਤੇ ਹੁਣ ਜੇ ਤੁਸੀਂ ਦੋ ਹਜ਼ਾਰ ਵੀਹ ਜਾਂ ਬਾਈ ਦਾ ਜਿਹੜਾ ਲੇਟੈਸਟ ਗਜਟ ਵੀ ਦੇਖੋਗੇ ਵੀ, ਜੇ ਤੁਹਾਨੂੰ ਹਾਰਡਲੀ ਕੋਈ ਪੰਜਾਬੀ ਆਫੀਸਰ ਮਿਲਦੇ ਨੇ। ਉਹਦਾ ਕਾਰਨ ਇਹ ਸੀਗਾ ਕਿ ਮੇਰੇ ਜੋ ਪਰਸਨਲ, ਦੇਖੋ ਇਹਦੇ ਵਿੱਚ ਹਰ ਬੰਦੇ ਦੀ ਆਪਣੀ ਥਿਊਰੀ ਹੋ ਸਕਦੀ ਹੈ, ਮੇਰੀ ਬੜੀ ਸਿੰਪਲ ਜਿਹੀ ਥਿਊਰੀ ਹੈ ਜੀ ਇਹਦੇ ਵਿੱਚ ਕਿ ਇਹ ਬੜਾ ਵੈਲ ਪਲੈਨਡ ਤਰੀਕੇ ਦੇ ਨਾਲ ਤੁਹਾਡੇ ਐਜੂਕੇਸ਼ਨ ਸਿਸਟਮ ਨੂੰ ਖੋਰਿਆ ਲਾਇਆ ਗਿਆ ਜੀ। ਉਹ ਕੋਰਸਿਸ ਇੰਟਰੋਡਿਊਸ ਕਰਵਾਏ ਗਏ ਜਿਨ੍ਹਾਂ ਦੀਆਂ ਜੋਬ ਪਲੇਸਮੈਂਟਸ ਨਹੀਂ ਸੀਗੀਆਂ ਪੰਜਾਬ ਦੇ ਵਿੱਚ, B C A, B I T, B Com professional, ਸੋ ਇਹ ਸਾਰੇ ਜਿੰਨੇ ਵੀ ਕੋਰਸਿਸ ਸੀਗੇ ਉਹਨਾਂ ਦੀ ਜੋਬਸ ਨਹੀਂ ਸੀਗੀਆਂ। ਸੋ ਉਹ ਸਾਡੇ ਸਮੇਂ ਦੀ ਗੱਲ ਹੈ ਜੀ, ਦੋ ਹਜ਼ਾਰ ਦੋ ਹਜ਼ਾਰ ਇੱਕ ਦੀ ਗੱਲ ਹੈ। ਸਾਡੇ ਨਾਲ ਦੇ ਸਟੂਡੈਂਟਸ ਜਿਹੜੇ ਤਾਂ ਸੋਫਟਵੇਅਰ ਇੰਜੀਨੀਅਰਿੰਗ ਅਸੀਂ ਕਰਦੇ ਸੀਗੇ ਜਾਂ ਜਿੰਨੇ ਵੀ ਸਟੂਡੈਂਟ ਸੀਗੇ, ਉਹ ਸਾਰੇ ਜੋਬਸ ਲੈਣ ਲਈ ਪੰਜਾਬ ਤੋਂ ਬਾਹਰ ਗੁੜਗਾਉਂ ਜਾਂ ਬੈਂਗਲੌਰ ਜਾ ਰਹੇ ਸੀਗੇ। ਅਤੇ ਉਹਦੀ ਜਿਹੜੀ ਇਹਨਾਂ ਦੀ ਜਿਹੜੀ ਜਿੰਨੀ ਕੁ ਸੈਲਰੀ ਸੀਗੀ ਅਤੇ ਉਨਾ ਕੁ ਉਹਨਾਂ ਰਹਿਣ ਦਾ ਖਰਚਾ ਸੀ, ਅਤੇ ਹੌਲੀ ਹੌਲੀ ਉਹ ਜਿਹੜੇ ਪ੍ਰੋਫੈਸ਼ਨਲ ਸੀਗੇ ਮਾਈਗ੍ਰੇਟ ਹੋਣੇ ਬਾਹਰ ਸ਼ੁਰੂ ਹੋਏ ਜੀ। ਸੋ ਬ੍ਰੇਨ ਡਰੇਨ ਦਾ ਜਿਹੜਾ ਕਹਿ ਲਓ ਕਿ ਸਟਾਰਟ ਹੀ ਜਿਹੜੀ ਆ ਦੋ ਕੁ ਹਜ਼ਾਰ ਦੇ ਟੂ ਥਾਊਸੈਂਡ ਸਾਲ ਦੇ ਵਿੱਚ, ਦੋ ਹਜ਼ਾਰ ਦੇ ਵਿੱਚ ਸ਼ੁਰੂ ਹੁੰਦੀ ਹੈ। ਹਰ ਚੀਜ਼ ਨੂੰ ਸਮਾਂ ਲੱਗਦਾ ਹੈ, ਜਿੱਦਾਂ ਜੀ ਜਿੱਦਾਂ ਮੈਂ ਕਾਫੀ ਵਾਰ ਅੱਗੇ ਵੀ ਜ਼ਿਕਰ ਕੀਤਾ ਕਿ ਜੇ ਅੱਜ ਪੰਜਾਬ ਦੀਆਂ ਨਹਿਰਾਂ ਖਾਲੀ ਹੋਈਆਂ ਆ, ਸੁੱਕੀਆਂ ਪਈਆਂ ਆ, ਅਤੇ ਇੱਕ ਨਹਿਰ ਜਿਹੜੀ ਰਾਜਸਥਾਨ ਪਾਣੀ ਲੈ ਕੇ ਜਾ ਰਹੀ ਉਹ ਪੱਕੀ ਹੋਈ ਹੈ ਨਾ, ਇਹਨੂੰ ਸਮਾਂ ਲੱਗਿਆ ਜੀ, ਕਿਉਂਕਿ ਪੰਜਾਬੀ ਅਵੇਅਰ ਨਹੀਂ ਸੀਗੇ। ਜੇ ਅੱਜ ਸਾਡੇ ਕੋਲ ਆਫੀਸਰਸ ਨਹੀਂ ਹੈਗੇ ਤਾਂ ਇਹਨੂੰ ਵੀ ਸਮਾਂ ਲੱਗਿਆ ਜਿਹਨੂੰ ਅੱਜ ਇਹਨੂੰ ਆਪਾਂ ਇਸ ਸਰ ਗੌਰਮੈਂਟ 'ਤੇ, ਪਿਛਲੀ 'ਤੇ ਜਾਂ ਹੋ ਸਕਦਾ ਪੰਦਰਾਂ ਸਾਲ ਪਹਿਲਾਂ ਵਾਲੀ ਗੌਰਮੈਂਟ 'ਤੇ ਨਹੀਂ, ਇਹ ਘੱਟੋ ਘੱਟ ਪੰਜਾਹ ਸੱਠ ਸਾਲ ਪੁਰਾਣੀਆਂ ਗੱਲਾਂ ਆ। ਜੇ ਆਪਣੇ ਹੁਣ ਪਾਣੀ ਜ਼ਹਿਰੀਲੇ ਹੋ ਚੁੱਕੇ ਆ, ਅਤੇ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਬੋਰ ਹੋਇਆ ਹੋਊਗਾ, ਕਿਸੇ ਫੈਕਟਰੀ ਨੇ ਕੀਤਾ ਹੋਊਗਾ ਪਾਣੀ ਪਾਉਣ ਨੂੰ, ਤੁਹਾਨੂੰ ਵੀ ਸਮਾਂ ਲੱਗਿਆ ਹੋਊਗਾ। ਸੋ ਇਹ ਬਹੁਤ ਡੀਪ ਗੱਲਾਂ ਐਂਡ ਇਹ ਸਾਰੀਆਂ ਗੱਲਾਂ ਜੇ ਤੁਸੀਂ ਦੇਖਦੇ ਆ ਕਿ ਗੌਰਮੈਂਟ ਚੇਂਜ ਕਰਨ ਦੇ ਨਾਲ ਸਾਨੂੰ ਲੱਗਾ ਕਿ ਇਹ ਫਰਕ ਨਹੀਂ ਪੈਣਾ। ਇਹ ਫਰਕ ਪੈਣਾ ਆ ਜਦੋਂ ਪੰਜਾਬ ਦੇ ਆਪਣੇ ਪੰਜਾਬੀ ਜਿਹੜੇ ਹੈਗੇ ਆ ਉਹ ਪਾਵਰ ਕੋਰੀਡੋਰਸ ਦੇ ਵਿੱਚ ਜਾਣ। ਅਤੇ ਉਹਦਾ ਕਾਰਨ ਇੱਕ ਇਹ ਵੀ ਹੈ ਜੀ, ਪੰਜਾਬੀ ਹੋਵੇ, ਬੰਗਾਲੀ ਹੋਵੇ, ਗੁਜਰਾਤੀ ਹੋਵੇ, ਹੂਸੋਐਵਰ, ਜਿਹੜੀ ਵੀ ਆਪਣਾ ਨੇਟਿਵ ਹੁੰਦਾ ਨਾ ਜੀ, ਉਹ ਕਦੀ ਵੀ ਆਪਣਾ ਪਿੱਛਾ ਨਹੀਂ ਛੱਡਦਾ ਹੁੰਦਾ। ਸਾਡੇ ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਪੰਜਾਬੀ ਬੈਠੇ ਆ, ਉਹਨਾਂ ਦੀ ਇੰਨੀ ਕਹਿ ਲਓ ਕਿ ਆਪਣੇ ਪੋਲੀਟੀਕਲ ਸਿਸਟਮ ਦੇ ਵਿੱਚ ਉੱਥੇ ਲੋਕਲ ਅਮੈਰੀਕਾ, ਕੈਨੇਡਾ ਦੇ ਵਿੱਚ ਇੰਨੀ ਇਨਫਲੂਐਂਸ ਨਹੀਂ ਹੁੰਦਾ ਜਿੰਨਾ ਉਹਨਾਂ ਨੇ ਆਪਣੇ ਪਿੰਡ ਦੇ ਸਰਪੰਚ ਬਣਾਉਣ 'ਚ ਕਈ ਵਾਰ ਇਨਫਲੂਐਂਸ ਹੁੰਦਾ ਹੈ। So end of the day ਉਹ ਚਾਹੁੰਦੇ ਕਿ ਸਾਡੇ ਪਿੰਡਾਂ ਦੇ ਵਿੱਚ ਕੋਈ ਸਹੀ ਬੰਦੇ ਆਉਣ, ਸਾਡੀ ਸਟੇਟ 'ਚ ਕੋਈ ਅੱਗੇ ਲੱਗੇ, ਕਿਉਂਕਿ ਉਹ ਪੰਜਾਬ ਦੇ ਕਿਤੇ ਨਾ ਕਿਤੇ ਉਹਨਾਂ ਦੇ ਦਿਲ ਦੇ ਵਿੱਚ ਇੱਕ ਕਿਉਂਕਿ ਦਰਦ ਹੈਗਾ ਆ। ਤਾਂ ਇਸ ਲਈ ਸੇਮ ਜਿਹੜਾ ਬੰਦਾ ਪੰਜਾਬ ਤੋਂ ਆਫੀਸਰ ਹੈ, ਬੇਸ਼ੱਕ ਉਹ ਪੰਜਾਬ 'ਚ ਪੋਸਟ ਹੋਵੇ ਜਾਂ ਕਿਸੇ ਹੋਰ ਸਟੇਟ 'ਚ ਵੀ ਪੋਸਟਿੰਗ ਲੈਂਦਾ ਆ, ਅਤੇ ਉਹਦਾ ਉਹ ਕਿਤੇ ਨਾ ਕਿਤੇ ਪੰਜਾਬ ਦੇ ਲਈ ਕੁਛ ਕਰਨਾ ਚਾਹੂਗਾ ਜੀ।
ਸੋ ਇਸ ਕਰਕੇ ਅਸੀਂ ਸੋਚਿਆ ਕਿ ਰੈਦਰ ਦੈਨ ਸਰਕਾਰਾਂ ਬਦਲਣ ਨਾਲੋਂ, ਉੱਧਰਲੇ ਪਾਸੇ ਜਾਣ ਨਾਲੋਂ, ਕਿਉਂਕਿ ਈਜ਼ੀ ਵੇ ਆਊਟ ਇਹ ਆ ਕਿ ਅੱਜ ਜੇ ਅਸੀਂ ਬੂਟਾ ਲਾ ਦਈਏ ਤਾਂ ਪੱਚੀ ਤੀਹ ਸਾਲਾਂ ਨੂੰ ਸ਼ਾਇਦ ਕਿ ਪੰਜਾਬ ਨੂੰ ਆਪਣੇ ਅਫਸਰ ਮਿਲਣੇ ਸ਼ੁਰੂ ਹੋ ਜਾਣ। ਇਹ ਜਿਹੜਾ ਇੱਕ ਪੰਜਾਬ ਇੱਕ ਵਾਰੀ ਹਰਿਆ ਭਰਿਆ ਸੀਗਾ, ਉਹ ਦੁਬਾਰਾ ਹਰਾ ਭਰਿਆ ਹੋ ਜਾਵੇ।
ਸਰ, ਇੱਕ ਰੀਜ਼ਨ ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ ਕਿ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵਿੱਚ ਇੱਕ ਤਰੀਕੇ ਕਰੇਜ਼ ਸੀਗਾ, ਇੱਕ ਦੌਰ ਇਸ ਤਰੀਕੇ ਦਾ ਸੀ ਕਿ ਲੋਕ ਵਿਦੇਸ਼ ਵੱਲ ਬਹੁਤ ਭੱਜਦੇ ਸੀਗੇ, ਕੈਨੇਡਾ ਹੋਵੇ, ਅਮਰੀਕਾ ਹੋਵੇ ਜਾਂ ਕੋਈ ਵੀ ਕੰਟਰੀ ਦੇ ਵਿੱਚ ਉਹਨਾਂ ਨੂੰ ਜਾਣ ਦਾ ਬੜਾ ਸ਼ੌਂਕ ਹੁੰਦਾ ਸੀਗਾ, ਕਰੇਜ਼ ਸੀਗਾ। ਇਸ ਨੂੰ ਵੀ ਕਾਰਨ ਮੰਨਦੇ ਹੋ ਤੁਸੀਂ?
ਕਾਰਨ ਤਾਂ ਹੈਗਾ ਹੀ ਜੀ। ਤੁਸੀਂ ਪਿੰਡਾਂ ਦੀਆਂ, ਇੱਥੋਂ ਜਲੰਧਰ 'ਚ ਬੈਠੇ ਹੀ ਤੋਂ ਹਾਰਡਲੀ ਦੋ ਤਿੰਨ ਕਿਲੋਮੀਟਰ ਜਾ ਕੇ ਹੀ ਸ਼ੁਰੂ ਹੋ ਜਾਂਦੇ, ਪਿੰਡਾਂ ਦੀਆਂ ਗਲੀਆਂ ਖਾਲੀ ਪਈਆਂ, ਸੁੰਨੀਆਂ ਪਈਆਂ ਆ। ਕਈ ਪਿੰਡ ਤਾਂ ਇੱਦਾਂ ਦੇ ਜਿਨ੍ਹਾਂ ਵਿੱਚ ਪਿੰਡਾਂ ਦੇ ਵਿੱਚ ਇਕੱਲੇ ਬਜ਼ੁਰਗ ਹੀ ਰਹਿ ਗਏ ਆ ਜੀ। ਹੁਣ ਉਹਦੇ ਵਿੱਚ ਆਪਾਂ ਕਸੂਰਵਾਰ ਆਪਣੇ ਪੰਜਾਬੀਆਂ ਦਾ ਨਹੀਂ ਕਹਿ ਸਕਦੇ, ਉਹ ਜਿਹੜਾ ਸਿਸਟਮ ਹੀ ਸਾਰਾ ਇੱਦਾਂ ਦਾ ਕ੍ਰੀਏਟ ਕਰ ਦਿੱਤਾ ਗਿਆ ਆ ਕਿ ਪਲੱਸ ਟੂ ਦੇ ਬਾਅਦ ਬੱਚਾ ਇੱਕੋ ਗੱਲ ਹੀ ਸੋਚਦਾ ਕਿ ਮੈਂ ਆਈਲੈਟਸ ਕਰਾਂ ਅਤੇ ਬਾਹਰ ਜਾਵਾਂ, ਕਿਉਂਕਿ ਮਾਈਗ੍ਰੇਸ਼ਨ ਹੀ ਉਹਨੂੰ ਇੱਕ ਇੱਕ ਹੱਲ ਲੱਭ ਰਹੀ ਹੈ। ਸੋ ਰਿਵਰਸ ਮਾਈਗ੍ਰੇਸ਼ਨ ਦੀਆਂ ਗੋ- ਜੋ ਮਰਜ਼ੀ ਗੌਰਮੈਂਟ ਗੱਲਾਂ ਕਰੀ ਜਾਵੇ, ਪਰ ਜਿੰਨਾ ਚਿਰ ਪਾਲਿਸੀਜ਼ ਨਹੀਂ ਬਣਦੀਆਂ, ਜੋਬਸ ਨਹੀਂ ਕ੍ਰੀਏਟ ਹੁੰਦੀਆਂ। ਅਸੀਂ ਇੱਕ ਐਗਰੀਗੇਰੀਅਨ ਸਟੇਟ ਆ ਜੀ, ਐਗਰੀਕਲਚਰ ਬੇਸਡ ਸਟੇਟ ਆ ਪੰਜਾਬ। ਕਿੰਨੇ ਕੁ ਸੈਮੀ ਪ੍ਰੋਸੈਸਿੰਗ ਸਾਡੇ ਪਲਾਂਟਸ ਲੱਗੇ ਹੋਏ ਆ ਜੀ ਇੱਥੇ? ਫੂਡ ਪ੍ਰੋਸੈਸਿੰਗ ਦੇ ਕਿੰਨੇ ਕੁ ਸੈਮੀ ਪ੍ਰੋਸੈਸਿੰਗ ਪਲਾਂਟਸ ਆ? ਕਿਉਂ ਜਿਹੜੀ ਸਾਡੀਆਂ ਕੋਆਪਰੇਟਿਵ ਸੁਸਾਇਟੀਜ਼ ਨੇ, ਉਹਨਾਂ ਨੂੰ ਇੰਨਾ ਵੱਡਾ ਕਰ ਦਿੱਤਾ ਜਾਵੇ ਕਿ ਉਹ ਕਾਰਪੋਰੇਟ ਦਾ ਮੁਕਾਬਲਾ ਕਰ ਸਕਣ? ਹਰੇਕ ਪਿੰਡ ਦੇ ਵਿੱਚ ਦਾ ਇੱਕ ਹਰੇਕ ਪਿੰਡ ਦੇ ਇੱਕ ਇੱਕ ਮੈਂਬਰ ਇੱਕ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ ਬਣਿਆ ਹੋਇਆ ਹੈ। ਸੋ ਬਹੁਤ ਵੱਡਾ ਨੈਟਵਰਕ ਹੈ ਜੀ। ਪਰ ਗੱਲ ਆ ਕੇ ਮੁੱਕਦੀ ਹੈ ਕਿ ਇਹ ਕਈ ਵਾਰੀ ਤੁਸੀਂ ਸ਼ਾਇਦ ਦੇਖਿਆ ਹੋਣਾ, ਇਹ ਪੋਲੀਟੀਕਲ will ਨਹੀਂ ਹੁੰਦੀ। ਕਈ ਵਾਰੀ ਇੱਕ ਅਫਸਰ ਨੂੰ ਵੀ ਇਹ ਹੋ ਜਾਂਦਾ ਕਿ ਮੈਨੂੰ ਮੇਰੀ ਤਨਖਾਹ ਮਿਲ ਰਹੀ ਹੈ ਜੀ, ਮੈਂ ਕੀ ਲੈਣਾ। ਉਹ ਬਹੁਤ ਵੱਡੀ ਗੱਲ ਹੈ। ਕਈ ਵਾਰੀ ਕਈ ਵਾਰੀ ਪੋਲੀਟੀਸ਼ੀਅਨ ਕਰਨਾ ਚਾਹੁੰਦੇ ਵੀ ਆ, ਪਰ ਨਹੀਂ ਹੁੰਦਾ, ਕਿਉਂਕਿ ਗੱਲ ਇਹ ਹੈ ਕਿ ਉਹਨਾਂ ਦੀ ਜਿਹੜੀ ਕਈ ਆਫੀਸਰ ਜਿਹੜੇ ਹੁਣ ਸੀਨੀਅਰ ਮੋਸਟ ਪੋਸਟ 'ਤੇ ਬੈਠੇ ਹੋ ਸਕਦੇ, ਉਹਨਾਂ ਦੇ ਇਮੋਸ਼ਨਸ ਪੰਜਾਬ ਨਾਲ ਨਹੀਂ ਜੁੜੇ ਹੋਏ ਜੀ। ਸੋ ਇਸ ਕਰਕੇ ਜਿਹੜੀ ਮਾਈਗ੍ਰੇਸ਼ਨ ਆ, ਉਹਨੂੰ ਤਾਂ ਆਪਾਂ ਨਹੀਂ ਕੰਟਰੋਲ ਕਰ ਸਕਦੇ ਜੀ, ਕਿਉਂਕਿ ਮਾਈਗ੍ਰੇਸ਼ਨ ਇੱਕ ਜਦੋਂ ਦੀ ਕਹਿ ਲਓ ਕਿ ਮੈਨਕਾਈਂਡ ਆਪਾਂ ਇਸ ਦੁਨੀਆ ਦੀ ਆਏ ਆ, ਮਾਈਗ੍ਰੇਸ਼ਨ ਤਾਂ ਹੁੰਦੀ ਰਹੀ ਹੈ। ਅਤੇ ਮਾਈਗ੍ਰੇਸ਼ਨ ਹਮੇਸ਼ਾ ਉੱਥੇ ਹੋਊਗੀ ਜਿੱਥੇ ਉਹਨਾਂ ਨੂੰ ਅੰਗਰੇਜ਼ੀ 'ਚ ਕਹਿੰਦੇ ਗਰੀਨ ਪੈਸਚਰਸ ਦਿਖਣਗੇ। ਜਿੱਥੇ ਉਹਨੂੰ ਹਰਾ ਘਾਹ ਦਿਖੂਗਾ, ਉਹਨਾਂ ਨੂੰ ਉੱਧਰ ਨੂੰ ਜਾਣਾ ਹੀ ਜਾਣਾ, ਜਿੱਥੇ ਉਹਨਾਂ ਨੂੰ ਲੱਗਦਾ ਕਿ ਹਾਂ, ਮੈਂ ਉੱਥੇ ਜਾ ਕੇ ਸਰਵਾਈਵ ਕਰ ਸਕਦਾ ਹਾਂ। ਸੋ ਉਹਨਾਂ ਨੇ ਮਾਈਗ੍ਰੇਟ ਹੋਣਾ ਹੀ ਹੈ ਜੀ। ਸੋ ਬੈਸਟ ਤਾਂ ਇਹੀ ਹੈ ਕਿ ਆਪਾਂ ਇੱਥੇ ਕੁਛ ਕੀਤਾ ਜਾਵੇ ਅਤੇ ਆਪਣੇ ਪੰਜਾਬ ਨੂੰ ਹੀ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਜਿਹੜੀ ਆਹ ਰਿਵਰਸ ਮਾਈਗ੍ਰੇਸ਼ਨ ਆ, ਰੈਦਰ ਦੈਨ ਅਖਬਾਰਾਂ ਦੀਆਂ ਹੈਡਲਾਈਨਸ ਬਣਨ ਦੀ ਬਜਾਏ ਰਿਐਲਿਟੀ ਹੋ ਜਾਵੇ ਜੀ।
ਸਰ, ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ Sabar Foundation ਦੇ ਨਾਲ ਹੋਰ ਕਿਹੜੀਆਂ-ਕਿਹੜੀਆਂ NGOs ਜੁੜੀਆਂ ਹੋਈਆਂ ਨੇ, ਤਾਂ ਤੁਹਾਡਾ ਸਬੱਬ Khalsa Aid ਦੇ ਨਾਲ ਕਿਵੇਂ ਬਣਿਆ? Khalsa Aid ਇਸ ਵਿੱਚ ਕਿਵੇਂ ਮਦਦ ਕਰ ਰਹੀ ਹੈ ਇਸ ਪ੍ਰੋਜੈਕਟ ਦੇ ਵਿੱਚ?
Khalsa Aid ਦੇ ਨਾਲ ਮੈਂ ਪਿਛਲੇ ਨੌ ਤੋਂ ਦਸ ਸਾਲ ਦੇ ਨਾਲ ਖੁਦ ਵਲੰਟੀਅਰ ਹਾਂ ਜੀ, ਅਤੇ ਕਾਫੀ ਮੈਂ ਪ੍ਰੋਜੈਕਟਸ Khalsa Aid ਦੇ ਨਾਲ ਕੀਤੇ ਆ। ਮੇਰਾ ਪਰਸਨਲੀ ਭਾਜੀ ਰਵੀ ਨਾਲ ਬਹੁਤ ਭਰਾ ਭਰਾ ਵਾਂਗੂ ਪਿਆਰ ਆ ਜੀ, ਭਰਾਬੰਦੀ ਕਹਿ ਲਓ ਤੁਸੀਂ। Khalsa Aid ਇਹ ਸਾਰੇ ਪ੍ਰੋਜੈਕਟ ਨੂੰ ਫੰਡ ਕਰ ਰਹੀ ਹੈ ਜੀ। ਉਹ ਜਿਹੜਾ ਸਾਡੀ ਇੱਕ ਇੰਸਟੀਚਿਊਟ ਹੈ, ਕਿਉਂਕਿ ਜਿਹੜੀ ਅਸੀਂ ਐਜੂਕੇਸ਼ਨ ਵੀ ਆਊਟਸੋਰਸ ਕੀਤੀ ਹੋਈ ਹੈ, ਕਿਉਂਕਿ ਇਹੀ ਜਿਹੜੀ ਸਾਡੀ ਫਾਊਂਡੇਸ਼ਨ ਹੈ, ਉਹ ਇੱਕ ਤੁਹਾਨੂੰ ਦੱਸਦੇ ਕਿ ਅਸੀਂ ਸਾਰੇ ਜਿੰਨੇ ਵੀ ਇਸ ਫਾਊਂਡੇਸ਼ਨ ਵਿੱਚ ਸਾਰੇ ਪ੍ਰੋਫੈਸ਼ਨਲਸ ਹੈਗੇ ਆ। ਅਸੀਂ ਕਦੀ ਵੀ, ਜਿੱਦਣ ਦੇ ਦੋ ਤੋਂ ਤਿੰਨ ਸਾਲ ਹੋ ਗਏ ਆ, ਅਸੀਂ ਕਦੀ ਵੀ ਕਿਸੇ ਦੇ ਕੋਲੋਂ ਕੋਈ ਫੰਡ ਨਹੀਂ ਲੈਂਦੇ ਹੈਗੇ ਜੀ। ਜੋ ਵੀ ਸਾਡੀ ਲੋੜ ਪੈਂਦੀ ਹੈ, ਆਪਣੇ ਸੱਜਣਾ ਮਿੱਤਰਾਂ ਤੋਂ, ਯਾਰਾਂ ਦੋਸਤਾਂ ਤੋਂ ਅਸੀਂ ਕਲੈਕਸ਼ਨ ਕਰ ਲਈਦੀ ਹੈ, ਅਤੇ ਜੇ ਕੋਈ ਸਟੂਡੈਂਟਸ ਨੂੰ ਬੁੱਕਸ ਦੀ ਜਾਂ ਕੋਈ ਲੋੜਵੰਦ ਸਟੂਡੈਂਟ ਹੋਵੇ, ਉਹਨੂੰ ਅਸੀਂ ਆਪਣੇ ਆਪ ਹੀ ਦੇਖ ਲਈਦਾ ਆ। ਅਤੇ ਜਿਹੜੇ ਸਾਡੇ ਤੀਜੇ ਤੀਜੇ ਪਾਰਟਨਰਸ ਦੇ ਜਿਹਨਾਂ ਨੂੰ ਅਸੀਂ ਐਜੂਕੇਸ਼ਨ ਦਾ ਜ਼ਿੰਮਾ ਦਿੱਤਾ ਹੈ ਜੀ, ਉਹ ਲਬਾਸਨਾ ਇੰਸਟੀਚਿਊਟ ਹੈਗਾ ਜੀ। ਸੋ ਲਬਾਸਨਾ ਆਲਰੇਡੀ ਕਈ ਯੂਨੀਵਰਸਿਟੀਜ਼ ਦੇ ਵਿੱਚ ਕੋਚਿੰਗ ਦੇ ਰਿਹਾ ਹੈ, ਦਿੱਲੀ ਦੇ ਵਿੱਚ ਕੋਚਿੰਗ ਦੇ ਰਿਹਾ ਹੈ, ਨਾਰਥ ਈਸਟ ਦੇ ਵਿੱਚ ਕੋਚਿੰਗ ਦੇ ਰਿਹਾ, ਉਹ ਦਿੱਲੀ ਦੀ ਰਜਿਸਟਰਡ ਕੰਪਨੀ ਹੈਗੀ ਹੈ ਜੀ ਉਹਦਾ। ਸੋ ਉਹ ਅਸੀਂ ਆਊਟਸੋਰਸ ਉਹਨਾਂ ਨੂੰ ਕੀਤਾ ਹੋਇਆ ਹੈ ਹੈਗੇ। ਉਹ ਜਿਹੜਾ ਗਰੁੱਪ ਸਾਰਾ ਮੋਸਟਲੀ ਪੰਜਾਬ ਦਾ ਆ, ਰਜਿਸਟ੍ਰੇਸ਼ਨ ਬੇਸ਼ੱਕ ਉਹਨਾਂ ਦੀ ਦਿੱਲੀ ਦੀ ਆ। ਅਤੇ ਇਹੀ ਇਹੀ ਤਿੰਨ ਹੀ ਆ ਜਿਹੜੇ ਜਿਹਨੂੰ ਆਪਾਂ ਐਕਚੁਅਲੀ ਓਵਰਸੀ ਕਰ ਰਹੇ ਹਾਂ ਜਿਹੜੇ। ਅਤੇ Khalsa Aid ਦਾ ਜਿਹੜਾ ਰੋਲ ਹੈ, ਤੁਹਾਨੂੰ ਮੈਂ ਦੱਸਿਆ ਕਿ ਉਹਨਾਂ ਦਾ ਧੰਨਵਾਦ ਹੈ ਕਿ ਕਿਉਂਕਿ ਇਹਨੇ ਸਾਡੇ ਜਿੱਦਣ ਦਾ ਅਸੀਂ ਉਹਨਾਂ ਨਾਲ ਦੋ ਸਾਲ ਹੋ ਗਏ ਜੁੜਿਆਂ ਨੂੰ, ਸਾਨੂੰ ਕੋਈ ਫਾਈਨੈਂਸ਼ੀਅਲ ਕਹਿ ਲਓ ਕਿ ਸਾਨੂੰ ਲੱਗਾ ਨਹੀਂ ਕਿ ਕਿਸੇ ਪਿੱਛੋਂ ਉਹਨਾਂ ਨੇ ਕਿਤੇ ਬੈਕ ਫੁੱਟ 'ਤੇ ਆਏ ਆ ਜੀ।
ਸਰ, ਕੈਂਡੀਡੇਟਸ ਜਿਹੜੇ ਇੱਥੇ U P S C ਐਸਪੀਰੈਂਟਸ ਆਉਂਦੇ ਨੇ, ਮੈਂ ਉਹਨਾਂ ਦਾ ਵੀ ਜ਼ਰੂਰ ਜਾਣਨਾ ਚਾਹਾਂਗੀ ਕਿ ਉਹਨਾਂ ਨੂੰ ਕਿਸ ਤਰੀਕੇ ਦੀ ਤਿਆਰੀ ਕਰਵਾਈ ਜਾਂਦੀ ਹੈ, ਕਿਉਂਕਿ ਪ੍ਰੀ ਐਗਜ਼ਾਮ ਹੁੰਦੇ ਨੇ, ਮੇਨਸ ਹੁੰਦੇ ਨੇ, ਫਿਰ ਇੰਟਰਵਿਊ ਦਾ ਦਿਨ ਹੁੰਦਾ, ਤਾਂ ਕਿਵੇਂ ਇਹ ਪੂਰੀ ਪ੍ਰੈਪਰੇਸ਼ਨ ਕਰਵਾਈ ਜਾਂਦੀ ਹੈ?
ਜਿਹੜੀ ਤਾਂ ਜੀ ਐਜੂਕੇਸ਼ਨ ਰਿਲੇਟਡ ਮੈਂ ਤੁਹਾਨੂੰ ਦੱਸਿਆ ਜੀ, ਉਹ ਸਾਰੇ ਲਬਾਸਨਾ ਉੱਤੇ ਕਰਦੇ ਆ। ਮੈਂ ਉਹਦਾ ਤੁਹਾਨੂੰ ਬਰੀਫ ਦੱਸ ਦਿੰਦਾ ਛੋਟਾ ਜਿਹਾ ਕਿ ਕੀ ਹੁੰਦਾ ਹੈ ਕਿ ਪ੍ਰੀਲਿਮਸ ਦੀ ਪ੍ਰੋਪਰ ਤਿਆਰੀ ਕਰਾਈ ਜਾਂਦੀ ਹੈ ਜੀ, ਉਹਦੇ ਵਿੱਚ ਮੇਨਸ ਵੀ ਨਾਲ ਹੀ ਕਰਾ ਰਹੇ ਹਾਂ ਅਸੀਂ, ਅਤੇ ਮੌਕ ਟੈਸਟ ਜਿਹੜੇ ਆਪਣੇ ਮੌਕ ਇੰਟਰਵਿਊਜ਼ ਹੈਗੀਆਂ ਆ, ਉਹ ਜਿਹੜੇ ਹਾਂਜੀ ਸਟੂਡੈਂਟ ਸਾਡੇ ਮੇਨਸ ਕਲੀਅਰ ਕਰਨਗੇ, ਉਹਨਾਂ ਦੇ ਲਈ ਅਸੀਂ ਪ੍ਰੋਪਰ ਇੱਕ ਕਹਿ ਲਓ ਕਿ ਬੈਂਚ ਤਿਆਰ ਕ੍ਰੀਏਟ ਕੀਤਾ ਜਾਂਦਾ ਜੀ ਇੰਟਰਵਿਊ ਵਾਲਿਆਂ ਦੇ ਲਈ, ਅਤੇ ਉਹ ਫਿਰ ਉਹ ਹਜੇ ਅਸੀਂ ਉਸ ਫੇਸ 'ਤੇ ਪਹੁੰਚੇ ਨਹੀਂ ਹੈਗੇ ਜੀ। ਅਤੇ ਦੂਸਰਾ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਵੀਕਲੀ ਇੱਕ ਨਾ ਜੀ ਟੈਸਟ ਸੀਰੀਜ਼ ਰੱਖੀਆਂ ਹੋਈਆਂ ਆ। ਉਹ ਟੈਸਟ ਸੀਰੀਜ਼ ਦੇ ਵਿੱਚ ਅਸੀਂ ਕਹਿ ਲਓ ਕਿ ਜੋ ਵੀ ਵੀਕਲੀ ਪੜ੍ਹਾਇਆ ਜਾਂਦਾ, ਉਹਦਾ ਪ੍ਰੋਪਰ UPSC ਦੇ ਜਿਹੜਾ ਪੈਟਰਨ ਹੈ, ਉਹਦੇ ਹਿਸਾਬ ਨਾਲ ਅਸੀਂ ਉਹਨਾਂ ਦੇ ਟੈਸਟ ਲੈਂਦੇ ਹਾਂ, ਉਹਨਾਂ ਨੂੰ ਇਵੈਲੂਏਟ ਕਰਦੇ ਹਾਂ। ਅਤੇ ਸਾਡੀ ਜਿਹੜੀ ਇੱਕ ਹੋਰ ਚੀਜ਼ ਜਿਹੜੀ ਤੁਸੀਂ ਪਹਿਲੇ ਸਵਾਲ ਪੁੱਛਿਆ ਸੀ ਕਿ ਸਾਡੀ ਸ਼ਰਤ ਜਿਹੜੀ ਇਹ ਹੈ ਕਿ ਜਿਹੜਾ ਸਾਡਾ ਸਟੂਡੈਂਟ ਆ, ਉਹ ਮਸਟ ਹੈ ਕਿ ਉਹ ਐਗਜ਼ਾਮ ਦੇਵੇ। ਬੇਸ਼ੱਕ ਸਾਡੇ ਕੋਲ ਤਿੰਨ ਹਜ਼ਾਰ ਐਨਰੋਲਮੈਂਟਸ ਆਈਆਂ ਸੀਗੀਆਂ, ਜਾਂ ਅੱਜ ਸਾਡੇ ਕੋਲ ਪੰਜ ਛੇ ਸੌ ਸਟੂਡੈਂਟਸ ਰਹਿ ਗਏ, ਉਹਦਾ ਕਾਰਨ ਇਹ ਕਿ ਜਿਹੜਾ ਸਾਨੂੰ ਲੱਗਦਾ ਕਿ ਨੋਨ ਸੀਰੀਅਸ ਆ, ਐਗਜ਼ਾਮ ਨਹੀਂ ਦੇ ਰਿਹਾ, ਅਸੀਂ ਉਹਨੂੰ ਅਸੀਂ ਉਹਨੂੰ ਆਪਣੇ ਐਪ ਤੋਂ ਆਊਟ ਕਰ ਦਿੰਦੇ ਹਾਂ ਜੀ। ਵੀ are very strict, ਕਿਉਂਕਿ ਇਹ ਜਿਹੜੀ ਜਿੰਨਾ ਵੀ ਬੇਸ਼ੱਕ ਸਟੂਡੈਂਟਸ ਦੇ ਲਈ ਇਹ ਫ੍ਰੀ ਹੈਗਾ ਆ, ਬੇਸ਼ੱਕ Sabar Foundation ਫੰਡਿੰਗ ਨਹੀਂ ਲਾ ਰਹੀ, Khalsa Aid ਲਾ ਰਹੀ ਆ, ਬਟ ਗੱਲ ਇਹ ਜੀ ਕਿ Khalsa Aid ਦੇ ਕੋਲ ਵੀ ਜਿੰਨਾ ਫੰਡ ਆਇਆ, ਸੰਗਤ ਦੇ ਸਹਿਯੋਗ ਦੇ ਨਾਲ ਆਇਆ ਆ। ਸੋ ਪਹਿਲੇ ਦਿਨ ਜਦੋਂ ਵੀ ਸਟੂਡੈਂਟਸ ਦਾ ਕੋਈ ਵੀ ਸੈਸ਼ਨ ਸ਼ੁਰੂ ਹੁੰਦਾ ਆ, so it it all depends on ਕਿ ਅਸੀਂ ਉਹਨਾਂ ਨੂੰ ਇੱਕ ਗੱਲ ਜ਼ਰੂਰ ਇਨਪੁਟ ਕਰਦੇ ਹਾਂ ਕਿ ਇਹ ਜਿਹੜੇ ਪੈਸੇ ਆ ਨਾ ਜੀ, ਇਹ ਪਤਾ ਨਹੀਂ ਕਿਹਨਾਂ ਨੇ ਦਿੱਤੇ ਆ ਸਾਨੂੰ, ਜਾਣੀ ਕਹਿ ਲਓ ਕਿ ਫੇਸਲੈਸ ਆ। ਸੰਗਤ ਜਿਹੜੀ ਆ ਨਾ ਜੀ, ਹੋ ਸਕਦਾ ਕਿਸੇ ਨੇ ਆਪਣੀ ਮਿਹਨਤ 'ਚੋਂ ਇੱਕ ਰੁਪਈਆ ਪਾਇਆ, ਕਿਸੇ ਨੇ ਸੌ ਪਾਇਆ ਹੋਵੇ। ਸੋ ਇਹਦੀ ਜ਼ਿੰਮੇਵਾਰੀ ਬਹੁਤ ਵੱਡੀ ਬਣ ਜਾਂਦੀ ਹੈ, ਕਿਉਂਕਿ ਤੁਸੀਂ ਘਰੋਂ ਪੈਸੇ ਕਮਾ ਕੇ ਸਾਨੂੰ ਨਹੀਂ ਪੇ ਕਰ ਰਹੇ। ਸੋ ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਇਹ ਆ ਕਿ ਉਸ ਸੰਗਤ ਦੇ ਜਿਹੜਾ ਕਹਿ ਲਓ ਕਿ ਜਿਹੜਾ ਦਾਨ ਕੀਤਾ ਜਿਹੜਾ ਪੈਸਾ ਆ, ਉਹ ਸਹੀ ਜਗ੍ਹਾ ਲੱਗੇ ਅਤੇ ਤੁਸੀਂ ਉਹ 'ਤੇ ਮਿਹਨਤ ਕਰੋ। ਅਤੇ ਸੈਕਿੰਡਲੀ ਜਿਹੜੇ ਆ ਟੈਸਟ ਵੀ ਉਸੇ ਸੀਰੀਜ਼ ਦਾ ਹੀ ਇੱਕ ਹਿੱਸਾ ਆ ਸੰਗਤ ਵੱਲੋਂ ਕਿ ਐਟਲੀਸਟ ਅਸੀਂ ਜਿੰਨੇ ਵੀ ਸਟੂਡੈਂਟਸ ਨੂੰ ਪੜ੍ਹਾਈਏ ਉਹ ਸੀਰੀਅਸ ਹੋਣ। ਇਹ ਨਹੀਂ ਕਿ ਫ੍ਰੀ ਚੀਜ਼ ਆ ਅਤੇ ਆਪਾਂ ਉਹਨੂੰ ਜਸਟ ਐਨਰੋਲ ਕਰ ਲਈਏ ਅਤੇ ਐਨਰੋਲ ਕਰਕੇ ਉਹਨੂੰ ਰੱਖੀ ਰੱਖੀਏ। ਅਤੇ ਅਸੀਂ ਵੀ ਤੁਹਾਨੂੰ ਅੱਜ ਇੰਟਰਵਿਊ 'ਚ ਦੱਸ ਦਈਏ ਸਾਡੇ ਕੋਲ ਤਿੰਨ ਹਜ਼ਾਰ ਬੱਚਾ ਪੜ੍ਹ ਰਿਹਾ। ਐਨਰੋਲਮੈਂਟ ਬੇਸ਼ੱਕ ਤਿੰਨ ਹਜ਼ਾਰ ਹੋਈਆਂ, ਪਰ ਡਰੋਪ ਆਊਟਸ ਰੇਸ਼ੋ ਵੀ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਐਗਜ਼ਾਮ ਕਾਫੀ ਟਫ ਆ। ਕਈ ਸਟੂਡੈਂਟਸ ਨੂੰ ਲੱਗਦਾ ਕਿ ਨਹੀਂ, ਮੈਂ ਇਹਨੂੰ ਨਹੀਂ ਕਰ ਪਾਵਾਂਗਾ। ਸੋ ਉਹ ਪਹਿਲੇ ਫੇਜ਼ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਇੱਦਾਂ ਦੇ ਸਟੂਡੈਂਟਸ ਨੂੰ ਜਿਹੜੇ ਨੋਨ ਸੀਰੀਅਸ ਆ, ਉਹਨਾਂ ਨੂੰ ਬਾਹਰ ਕੱਢ ਦਿੰਦੇ ਹਾਂ।
ਤਾਂ ਸਰ, ਮੈਂ ਇੱਕ ਚੀਜ਼ ਹੋਰ ਜਾਣਨਾ ਚਾਹੁੰਦੀ ਹਾਂ ਕਿ ਜਿਸ ਤਰੀਕੇ Khalsa Aid ਇਸ ਨੂੰ ਫੰਡਿੰਗ ਕਰ ਰਿਹਾ ਹੈਗਾ, ਜੇ ਆਪਾਂ ਗੱਲ ਕਰੀਏ ਸਰਕਾਰੀ ਤੌਰ ਦੇ ਉੱਪਰ, ਕਦੇ ਤੁਸੀਂ ਸਰਕਾਰ ਤੋਂ ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਸਰਕਾਰ ਦੇ ਕੋਲੋਂ ਵੀ ਇਨੀਸ਼ੀਏਟਿਵ ਲੈਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਉਹ ਇਸ ਦੇ ਵਿੱਚ ਹੈਲਪ ਕਰੇ?
ਦੇਖੋ, ਮੈਂ ਤੁਹਾਨੂੰ ਦੱਸਦਾ ਜੀ ਕਿ ਜੇ ਬੜੀ ਇੰਗਲਿਸ਼ ਦੀ ਇੱਕ ਉੱਦਾਂ ਇੱਕ ਪ੍ਰੋਵਰਬ ਆ, ਚਲੋ ਮੈਂ ਤੁਹਾਨੂੰ ਪੰਜਾਬੀ ਦੱਸਦਾ ਕਿ ਜੇ ਸਰਕਾਰਾਂ ਆਪਣਾ ਕੰਮ ਕਰਦੀਆਂ ਹੁੰਦੀਆਂ ਤਾਂ ਐਨ ਜੀ ਓਜ਼ ਨਹੀਂ ਬਣਦੀਆਂ। ਐਨ ਜੀ ਓਜ਼ ਉਦੋਂ ਹੀ ਫੋਰਮੇਸ਼ਨ ਹੁੰਦੀਆਂ ਜਿੱਥੇ ਸਰਕਾਰਾਂ ਕਿਤੇ ਨਾ ਕਿਤੇ ਕਮੀ ਛੱਡ ਦਿੰਦੀਆਂ ਆ। ਦੂਸਰੀ ਗੱਲ ਜਿਹੜੀ ਇਹ ਹੈ ਕਿ ਜਿਹੜੀਆਂ ਜਿਹੜੀ ਗੌਰਮੈਂਟ ਦੀ ਜੇ ਤੁਸੀਂ ਗੱਲ ਕਰਦੇ ਆ, ਗੌਰਮੈਂਟ ਵੀ ਆਪਣੇ ਲੈਵਲ 'ਤੇ ਇਨੀਸ਼ੀਏਟਿਵ ਕਰ ਰਹੀ ਹੈ। ਇਹ ਪ੍ਰੋਜੈਕਟ ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਸਟੂਡੈਂਟਸ ਨੂੰ ਪੰਜਾਬ ਦੇ ਕੋਰੀਡੋਰਸ ਦੇ ਵਿੱਚ ਲੈ ਕੇ ਜਾਣਾ, ਇਹ ਇੱਕ ਸੰਸਥਾ ਦੇ ਲਈ ਇੰਪੋਸੀਬਲ ਜੋਬ ਹੈ। ਇਹ ਤਾਂ Punjab Government ਖੁਦ, ਸਾਡੀਆਂ ਯੂਨੀਵਰਸਿਟੀਜ਼, ਸਾਡੀਆਂ ਰਿਲੀਜੀਅਸ ਆਰਗੇਨਾਈਜੇਸ਼ਨਸ ਹੋ ਜਾਂਦੀਆਂ ਆ, ਸਾਡੀਆਂ ਬਾਕੀ ਸਮਾਜ ਸੇਵੀ ਸੰਸਥਾ ਹੋ ਗਈਆਂ, ਜਾਂ ਤੁਸੀਂ ਕਹਿ ਲਓ ਕਿ ਜਿੰਨੇ ਵੀ ਪੰਜਾਬ ਦੀਆਂ ਛੋਟੀਆਂ ਮੋਟੀਆਂ ਆਰਗੇਨਾਈਜੇਸ਼ਨ ਆ, ਬੇਸ਼ੱਕ ਇੱਕ ਬੱਚਾ ਅਡੋਪਟ ਕਰੇ। ਜੇ ਅਸੀਂ ਜੇ ਅੱਜ ਬਾਜੀ ਰਾਮ ਹੁਣੀ ਤੇ ਥਰਟੀ ਥਾਊਸੈਂਡ ਸਟੂਡੈਂਟਸ ਨੂੰ ਕਰਾਉਂਦੇ ਆ ਐਨੂਅਲੀ, ਅਤੇ ਜੇ ਉਹਨਾਂ ਦੇ ਸੌ ਹੋ ਰਹੇ ਆ, ਅਤੇ ਜੇ ਅਸੀਂ ਵੀ ਹਰ ਪਿੰਡ 'ਚੋਂ ਇੱਕ ਬੱਚਾ ਲਈਏ ਤਾਂ ਪੰਦਰਾਂ ਹਜ਼ਾਰ ਸਟੂਡੈਂਟਸ ਜੇ ਹੁੰਦੇ ਆ ਕਸਬਿਆਂ ਦੇ ਵਿੱਚੋਂ ਨਾਲ ਮਿਲਾ ਕੇ, ਤਾਂ ਮੈਨੂੰ ਲੱਗਦਾ ਕਿ ਤਾਂ ਜਾ ਕੇ ਸਾਡੇ ਸੌ ਸੌ ਜਾਂ ਪੰਜਾਹ ਸਟੂਡੈਂਟ ਐਨੂਅਲੀ ਨਿਕਲਣਗੇ। ਸੋ ਇਹ ਬਹੁਤ ਵੱਡਾ ਮਿਸ਼ਨ ਆ ਜੀ। ਰਹੀ ਗੱਲ ਗੌਰਮੈਂਟ ਦੀ, ਗੌਰਮੈਂਟ ਕਰਦੀ ਆ। ਕਈ ਵਾਰੀ ਕੀ ਹੁੰਦਾ ਹੈ ਜੀ, ਅੱਜ ਇੱਕ ਆਫੀਸਰ ਵਿਲਿੰਗ ਆ, ਜਿੱਦਾਂ ਇੱਕ ਦੋ ਡੀ ਸੀ ਹੈਗੇ ਨਹੀਂ, I A S officers ਨੇ ਜਾਂ ਵੈਰੀ ਸੀਰੀਅਸ, ਉਹ ਆਪਣੇ ਡਿਸਟ੍ਰਿਕਟ 'ਚ ਕਰਾਉਂਦੇ ਨੇ। ਪਰ ਕਈ ਵਾਰੀ ਕੀ ਹੁੰਦਾ ਕਿ ਜਿਹੜਾ ਅਗਲੀ ਉਹਨਾਂ ਦੀ ਪੋਸਟ 'ਤੇ ਅਗਲਾ ਨੈਕਸਟ ਆਫੀਸਰ ਆਉਂਦਾ, ਉਹਨੂੰ ਲੱਗਦਾ ਕਿ ਨਹੀਂ, ਇਹ ਜਿਹੜਾ ਬਜਟ ਆ ਇਹ ਮਿਸਯੂਜ਼ ਹੋ ਰਿਹਾ ਹੈ, ਉਹ ਆ ਕੇ ਪ੍ਰੋਜੈਕਟ ਨੂੰ ਬੰਦ ਕਰ ਦਿੰਦੇ ਆ। ਸੋ ਗੌਰਮੈਂਟ ਦੀਆਂ ਆਪਣੀਆਂ ਕੁਛ ਹਰਡਲਸ ਹੁੰਦੀਆਂ ਆ, ਕੁਛ ਪ੍ਰੋਬਲਮਸ ਹੁੰਦੀਆਂ ਆ, ਅਤੇ ਸੋ ਨੋਇੰਗ ਦਾ ਫੈਕਟ, ਇਸ ਕਰਕੇ ਅਸੀਂ ਗੌਰਮੈਂਟ ਨੂੰ ਕਦੀ ਅਪਰੋਚ ਨਹੀਂ ਜੀ ਕੀਤੀ ਇਸ ਵਾਸਤੇ, ਕਿਉਂਕਿ ਹੋ ਸਕਦਾ ਅੱਜ ਸਾਨੂੰ ਯੈਸ ਹੋ ਜਾਵੇ, ਦੋ ਸਾਲਾਂ ਬਾਅਦ ਅਗਲੀ ਗੌਰਮੈਂਟ ਆਵੇ, ਉਹਨਾਂ ਨੂੰ ਲੱਗੇ ਕਿ ਨਹੀਂ ਜੀ, ਇਹ ਪ੍ਰੋਜੈਕਟ ਸਾਨੂੰ ਨਹੀਂ ਲੱਗਦਾ ਕਿ ਲਾਹੇਵੰਦ ਹੈਗਾ ਆ। ਸੋ ਇਸ ਕਰਕੇ ਅੱਜ ਅਸੀਂ, ਕਿਉਂਕਿ ਇਹਦੇ ਵਿੱਚ ਨਾ ਸਟੂਡੈਂਟਸ ਦੇ ਫਿਊਚਰ ਦੀ ਗੱਲ ਆ ਜਾਂਦੀ ਹੈ ਜੀ। ਅੱਜ ਅਸੀਂ ਕਿਸੇ ਨੂੰ ਕੋਰਸ ਸ਼ੁਰੂ ਕਰਾ ਦਈਏ, ਸਾਲ ਬਾਅਦ ਅਸੀਂ ਕਹਿ ਦਈਏ ਸਾਡੇ ਕੋਲ ਫੰਡ ਨਹੀਂ ਹੈਗਾ, ਉਹ ਕਿੱਥੇ ਜਾਊਗੇ ਜੀ? ਸੋ ਇਸ ਕਰਕੇ ਅਸੀਂ ਇੱਦਾਂ ਦੇ ਸਟੈਪ ਨੂੰ।
ਅੱਛਾ ਸਰ, ਇਸ ਪ੍ਰੋਜੈਕਟ ਨੂੰ ਲੈ ਕੇ ਫਿਊਚਰ ਕਿਵੇਂ ਦੇਖ ਰਹੇ ਹੋ ਤੁਸੀਂ? ਫਿਊਚਰ ਦੇ ਵਿੱਚ ਕੀ ਅ, ਇਸ ਨੂੰ ਕਿਸ ਮੁਕਾਮ ਤੱਕ ਲੈ ਕੇ ਜਾਓਗੇ ਫਿਰ?
ਦੇਖੋ, ਅਸੀਂ ਤਾਂ ਲੱਗੇ ਹੋਏ ਹਾਂ ਜੀ। ਮੈਂ ਤੁਹਾਨੂੰ ਉਹੀ ਕਿਹਾ ਕਿ ਸਾਡੇ ਲਈ ਤਾਂ ਇੱਕ ਤਰ੍ਹਾਂ ਦਾ, ਜੇ ਤੁਸੀਂ ਕਹੋ ਕਿ ਸਾਡੇ ਐਫਰਟਸ ਨਾਲ ਪੰਜਾਬ ਨੂੰ ਕੋਈ ਫਰਕ ਪਊਗਾ ਤਾਂ ਉਹ ਬਹੁਤ ਮੀਗਰ ਹੋਊਗਾ, ਹਾਰਡਲੀ ਕਹਿ ਲਓ ਕਿ ਇੱਕ ਪਰਸੈਂਟ ਮੈਂ ਹੋ ਜਾਵੇ ਤਾਂ ਬਹੁਤ ਬਹੁਤ ਵੱਡੀ ਗੱਲ। ਇਹ ਤਾਂ ਸਾਰਿਆਂ ਨੂੰ ਇਕਜੁੱਟ ਹੋਣਾ ਪੈਣਾ ਜੀ। ਮੈਂ ਤੁਹਾਨੂੰ ਦੱਸਿਆ ਕਿ ਜਿਹਦਾ ਇਹ ਤਾਂ ਇੱਕ ਕੋਲੈਟਰਲ ਡੈਮੇਜ ਹੋ ਚੁੱਕਾ ਆ, ਜਿਹਨੂੰ ਆਪਾਂ ਸਾਰੇ ਇਕੱਠੇ ਹੋ ਕੇ ਹੀ ਇਹਨੂੰ ਰਿਪੇਅਰ ਕਰ ਸਕਦੇ ਹਾਂ। ਸੋ ਇਸ ਕਰਕੇ ਸਾਰੀਆਂ, ਯੈਸ, ਅਸੀਂ ਅਵੇਅਰਨੈਸ ਕਰਦੇ ਹਾਂ। ਅਸੀਂ ਬਾਕੀ ਆਰਗੇਨਾਈਜੇਸ਼ਨਸ ਨੂੰ ਵੀ ਕਹਿੰਦੇ ਹਾਂ ਕਿ ਤੁਸੀਂ ਵੀ ਲੱਗੋ, ਤੁਸੀਂ ਵੀ ਇੱਕ ਹੋ, ਜ਼ਿਆਦਾ ਨਹੀਂ, ਇੱਕ ਬੱਚਾ ਹੀ ਅਡੋਪਟ ਕਰ ਲਓ, ਆਪਣੇ ਆਪਣੇ ਪਿੰਡ ਦੇ ਕੋਈ ਸਟੂਡੈਂਟ ਅਡੋਪਟ ਕਰ ਲਓ, ਆਪਣੇ ਕਸਬੇ ਦਾ ਹੀ ਕੋਈ ਕਰ ਲਓ। ਜੇ ਤੁਸੀਂ ਸਾਡੇ ਕੋਲ ਪਹੁੰਚਾ ਦਿਓ, ਅਸੀਂ ਤਾਂ ਫ੍ਰੀ ਕਰਾ ਹੀ ਰਹੇ ਹਾਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਬਟ ਐਟਲੀਸਟ ਇੱਕ ਕਲੈਕਟਿਵ ਐਫਰਟ ਚਾਹੀਦਾ ਆ, ਕਿਉਂਕਿ ਜੇ ਅਸੀਂ ਪਿੰਡਾਂ ਦੇ ਬੱਸ ਸਟੈਂਡਸ ਤੱਕ ਇਮੀਗ੍ਰੇਸ਼ਨ ਦੇ ਹੋਰਡਿੰਗਸ ਪਹੁੰਚਾ ਸਕਦੇ ਹਾਂ, ਸਰਪੰਚਾਂ ਨੂੰ ਕਮਿਸ਼ਨ ਦੇ ਸਕਦੇ ਹਾਂ ਇਮੀਗ੍ਰੇਸ਼ਨ ਵਾਲੇ ਏਜੰਟਸ ਵੱਲੋਂ, ਅਤੇ ਮੇਰੇ ਹਿਸਾਬ ਨਾਲ ਜਿਹੜੇ ਸਾਡੇ ਚੁਣੇ ਹੋਏ ਲੀਡਰਸ ਹੈਗੇ ਆ, ਉਹਨਾਂ ਨੂੰ ਇੱਧਰ ਵੀ ਹੋਣਾ ਚਾਹੀਦਾ ਕਿ ਹੋਰ ਨਹੀਂ ਯਾਰ ਕੁਛ, ਅਸੀਂ ਆ ਪਿੰਡ ਦਾ ਕੋਈ ਮੁੰਡਾ ਜਾਂ ਲੜ ਲੜਕੀ ਆ ਜਿਹੜੀ ਕੋਈ ਪੜ੍ਹਨਾ ਚਾਹੁੰਦੀ ਆ, ਕੁਛ ਕਰਨਾ ਚਾਹੁੰਦੀ, ਉਹਨੂੰ ਪ੍ਰਮੋਟ ਕੀਤਾ ਜਾਵੇ। ਸੋ ਇਹ ਤਾਂ ਸਾਡ ਮੇਰਾ ਤਾਂ ਇਹੀ ਆ ਜੀ, ਜਿਹੜੀ ਹੋਪਫੁਲੀ ਮੈਂ ਤਾਂ ਇਹੀ ਚਾਹੁੰਦਾ ਕਿ ਜੋ ਹੋਇਆ ਆ ਉਹਨੂੰ ਰਿਵਰਟ ਕੀਤਾ ਜਾਵੇ, ਜੋ ਗਲਤੀਆਂ ਪਾਸਟ 'ਚ ਹੋ ਚੁੱਕੀਆਂ ਆ, ਫਿਊਚਰ ਦੇ ਵਿੱਚ ਆਪਾਂ ਸਾਰੇ ਇਕੱਠੇ ਹੋ ਕੇ ਇਸ ਪ੍ਰੋਜੈਕਟ ਨੂੰ ਇਕੱਠੇ ਹੋ ਕੇ ਚਲਾਈਏ ਜੀ। ਅਤੇ ਜੇ ਤੁਹਾਨੂੰ ਕਿਸੇ ਤਰੀਕੇ ਦੀ ਕੋਈ ਜ਼ਰੂਰਤ ਹੈਗੀ ਆ, ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਆ, ਸੋ ਤੁਹਾਡੇ ਨਾਲ ਮੈਂ ਆਪਣੇ ਨੰਬਰ ਸ਼ੇਅਰ ਕਰ ਦਿੰਦਾ ਜੀ। ਬਾਕੀ ਆਰਗੇਨਾਈਜੇਸ਼ਨਸ ਵੀ ਸਾਡੇ ਨਾਲ ਆਉਣ, ਅਸੀਂ ਇਕੱਠੇ ਹੋ ਕੇ ਪੰਜਾਬ ਲਈ ਕੁਛ ਕਰਨ ਦੀ ਕੋਸ਼ਿਸ਼ ਕਰੀਏ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਧੰਨਵਾਦ ਜੀ, ਧੰਨਵਾਦ।
ਤਾਂ ਮੇਰੇ ਨਾਲ ਜਸਪ੍ਰੀਤ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅ, ਗੱਲਬਾਤ ਕੀਤੀ ਹੈ, ਜਿਨ੍ਹਾਂ ਦੇ ਵੱਲੋਂ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ ਕਿ Sabar Foundation ਦੇ ਨਾਲ ਕਿਵੇਂ ਜੁੜਿਆ ਜਾ ਸਕਦਾ ਹੈ, ਕਿਸ ਤਰੀਕੇ ਐਸਪੀਰੈਂਟਸ ਜਿਹੜੇ ਨੇ ਇੱਥੋਂ ਦੀ ਅ, ਤਿਆਰੀ ਕਰਕੇ, ਉਹ ਕਹਿ ਰਹੇ ਨੇ ਕਿ ਸਤਵੰਜਾ ਉਹਨਾਂ ਦੇ ਅ, ਕੁਝ ਐਸਪੀਰੈਂਟਸ ਜਿਹੜੇ ਨੇ ਉਹ ਸਿਲੈਕਟ ਵੀ ਹੋ ਚੁੱਕੇ ਨੇ। ਤਾਂ ਬਹੁਤ ਵਧੀਆ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਜਿੱਥੇ ਇਸ ਚੀਜ਼ ਨੂੰ ਲੈ ਕੇ ਪ੍ਰੋਫੈਸ਼ਨਲ ਪ੍ਰੋਫੈਸ਼ਨਲ ਪ੍ਰੋਫੈਸ਼ਨਲਿਜ਼ਮ ਇਸ ਦੇ ਵਿੱਚ ਅਡਾਪਟ ਹੋ ਚੁੱਕਾ ਹੈ। ਅ, ਕਈ ਅ, ਲੱਖਾਂ ਰੁਪਏ ਜਿਹੜੇ ਨੇ ਲੋਕ ਇਸ ਦੇ ਉੱਪਰ ਖਰਚ ਨੇ, ਤਾਂ ਇਹਨਾਂ ਦੇ ਵੱਲੋਂ ਇੱਕ ਅ, ਨੇਕ ਉਪਰਾਲਾ ਕੀਤਾ ਗਿਆ ਹੈ, ਫ੍ਰੀ ਦੇ ਵਿੱਚ ਕੋਚਿੰਗ ਦਿੱਤੀ ਜਾ ਰਹੀ ਹੈ। ਤਾਂ ਇਹਨਾਂ ਦੇ ਵੱਲੋਂ ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਚੱਡਾ, Tv Punjab, ਜਲੰਧਰ।